ਓ ਬਾਈ।
ਹਾਂ।
ਓ ਹੈਲੋ।
ਹਾਂ ਬਾਈ।
ਖਬਰ ਪੜ੍ਹੀ ਨਵੀਂ?
ਬਾਈ ਕਿਹੜੀ?
ਤੇਲ ਮੁੱਕ ਗਿਆ ਪੈਟਰੋਲ ਪੰਪਾਂ ਪਰ।
ਉਹ ਤੇਲ ਗਿਆ ਸੀ ਤੇ ਮਰਾਣ, ਇੱਧਰ ਮੇਰਾ ਤੇਲ ਮੁੱਕਿਆ ਵਾ।
ਬਿਨਾਂ ਤੇਲ ਤੇ ਖਤਮ ਹੈ ਦੁਨੀਆਦਾਰੀ, ਆਵਾਜਾਈ ਦੇਖ ਲੈ, ਇੱਕ ਵੀ ਮੋਟਰਸਾਈਕਲ ਨਹੀਂ ਦੇਖਿਆ ਸਵੇਰ ਦਾ ਮੈਂ।
ਉਹ ਗੱਲ ਤਾਂ ਸੁਣ ਲੈ ਪਤੰਦਰਾ, ਇੱਧਰ ਮੇਰਾ ਤੇਲ ਮੁੱਕ ਗਿਆ, ਡਾਕਟਰ ਕਹਿੰਦੇ ਹੁਣ ਥੋੜੇ ਚਿਰ ਦਾ ਹੀ ਪਰਾਉਣਾ ਏ।
ਉਹ ਤੂੰ ਥੋੜੇ ਚਿਰ ਦਾ ਹੋਵੇਂ, ਪਰ ਪੈਟਰੋਲ ਦਾ ਕਰ ਜੁਗਾੜ ਬਾਈ, ਮੈਂ ਜਾਣਾ ਕਿਤੇ।
ਤੈਂ ਜਾਣਾ?
ਹਾਂ, ਪੈਟਰੋਲ ਦਾ ਜੁਗਾੜ ਕਰਨਾ ਪੈਣਾ, ਮੇਰੇ ਵਾਲਾ ਮੋਟਰਸਾਈਕਲ ਰਿਜ਼ਰਵ ਪਰ ਲੱਗਿਆ ਵਾ।
ਅੱਛਾ।
ਹਾਂ।
ਤੇਲ ਕਿੱਥੇ ਮੁੱਕ ਗਿਆ ਬਾਈ?
ਪੈਟਰੋਲ ਪੰਪਾਂ ਪਰ ਹੀ ਮੁੱਕ ਗਿਆ ਸਾਲਾ, ਮੋਟਰਸਾਈਕਲ 'ਚ ਵੀ ਨਹੀਂ ਮੁੱਕਿਆ ਐਤਕੀ, ਪੈਟਰੋਲ ਪੰਪਾਂ 'ਚ ਮੁੱਕ ਗਿਆ।
ਪੈਟਰੋਲ ਪੰਪਾਂ 'ਚ ਮੁੱਕ ਗਿਆ?
ਹੋਰ।
ਐ ਵੀ ਹੋ ਜਾਂਦਾ ਏ?
ਲਾਹੌਰ ਕਾ ਹੜਤਾਲ ਹੋਈ ਵੀ ਹੈ। ਤੂੰ ਮੇਰੀ ਗੱਲ ਸੁਣ, ਜੁਗਾੜ ਲਾਉਣਾ ਪੈਣਾ ਛੇਤੀ ਕੋਈ।
ਬਾਈ ਫਿਰ ਤਾਂ ਆਪਣੀ ਗੇੜੀ ਵਾਲਾ ਕੰਮ ਵੀ ਖਰਾਬ ਹੋ ਗਿਆ ਨਾ।
ਸਭ ਖਤਮ, ਸਭ ਖਤਮ, ਸੱਤਿਆਨਾਸ਼ ਹੋ ਗਿਆ ਗੇੜੀਆਂ ਛੇੜੀਆਂ।
ਅੱਛਾ।
ਮੇਰਾ ਮੋਟਰਸਾਈਕਲ ਤਾਂ ਜਮੀ ਹੋਇਆ ਪਿਆ ਡੈੱਡ।
ਯਾਰ ਮੁੱਕ ਕਿੱਕਣਾ ਸਕਦਾ ਤੇਲ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਯਾਰ, ਤੂੰ ਝੂਠ ਬੋਲਦਾ ਯਾਰ।
ਬਾਈ ਮੈਨੂੰ ਨਹੀਂ ਪਤਾ ਹੈਗਾ, ਤੂੰ ਫੋਨ ਦੇਖ ਆਪਣਾ ਕੱਢ ਕੇ, ਪਹਿਲੇ ਨੰਬਰ ਪਰ ਖਬਰ ਹੋਊਗੀ ਇੱਕ ਅੱਧੀ।
ਫੋਨ ਤਾਂ ਮੇਰਾ ਚਾਰਜ ਲੱਗਿਆ ਵਾ, ਤੂੰ ਦੇਖ।
ਆ ਮੇਰਾ ਦੇਖ ਲੈ, ਤੈਨੂੰ ਦਿਖਾ ਦਿੰਦਾ ਮੈਂ ਖਬਰ।
ਯਾਰ ਗੱਲ ਬਣੀ ਹਜਮ ਜੀ ਹੋਈ ਨਹੀਂ ਮੇਰੇ ਗੱਲ ਇਹ।
ਲੈ ਦੇਖ।
हुए कि पेट्रोल अगर खत्म हो जाएगा तो उन्हें पेट्रोल मिलेगा नहीं। क्या कह के लोग आ रहे थे यहाँ?
यही क्या है, ड्राइवर लोग का स्ट्राइक है, ट्रांसपोर्ट बंद रहेगा तो पेट्रोल डीजल कैसे आएगा इधर? पेट्रोल डीजल ड्राई हो जाएगा तो माल नहीं मिलेगा ना उनको।
ਬਸ ਖਬਰਾਂ 'ਚ ਵੀ ਆ ਗਿਆ ਤੇਲ ਮੁੱਕ ਗਿਆ। ਆ ਦੇਖ ਲੈਂਦੇ ਆ, ਕਿਤੇ ਡਾਕਾ ਡੁੱਕਾ ਪਾ ਕੇ ਦੇਖਦੇ ਆ, ਕਿਤੇ ਕੋਈ ਫੁਕਰੇ ਨੂੰ ਲੁੱਟਦੇ ਆ।
ਅੱਛਾ।
ਹਾਂ, ਕਰਨਾ ਪੈਣਾ ਇਲਾਜ ਕੋਈ।
ਚੱਲ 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 ਚੱਲ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਸਾਡੇ ਦੁਬਈ ਵਿੱਚ ਬੜੇ ਬੜੇ ਕਾਰੋਬਾਰ ਐ। ਕਾਰੋਬਾਰ ਪਤਾ ਕਾਹਦੇ ਐ? ਪੰਪ ਖੋਲੇ ਵੇ ਆ, ਪੈਟਰੋਲ ਪੰਪ। ਲੋਕ ਕੈਨੀਆ ਗਿਆ ਟੈਂਕਰ ਭਰਾ ਕੇ ਲੈ ਕੇ ਜਾਂਦੇ ਆ, ਜਿਵੇਂ ਆਪਣੇ ਪਿੰਡਾਂ 'ਚ ਟੈਂਕਰ ਪਾਣੀ ਦੇ ਨਹੀਂ ਭਰਦੇ, ਉਵੇਂ ਉੱਥੇ ਪੈਟਰੋਲ ਭਰਾ ਕੇ ਲੈ ਕੇ ਜਾਂਦੇ ਆ। ਤੂੰ ਗੱਲਾਂ ਕਰੀ ਜਾਂਦਾ ਯਾਰ, ਆਏਂ ਕਿਵੇਂ? ਚੱਲ ਠੀਕ ਐ। ਲੋਕ ਵੀ ਆਸੇ ਪਾਸੇ ਹੀ ਫੁੱਦੂ ਗੱਲਾਂ ਕਰੀ ਜਾਂਦੇ ਆ, ਕਹਾ ਅਸੀਂ ਫੁੱਦੂ ਐ।
ਉਹ ਆ ਰਿਹਾ ਓਏ, ਹੁਣ ਨਹੀਂ ਜਾਣ ਦੇਣਾ ਇਹਨੂੰ।
ਸਵੇਰ ਦਾ ਇੱਕ ਵੀ ਮੋਟਰਸਾਈਕਲ ਵਾਲਾ ਨਹੀਂ ਮੈਂ ਦੇਖਿਆ ਨਾ ਗੱਡੀ ਵਾਲਾ।
ਲੈ ਇਹ ਸਾਲਾ ਫੁਕਰਾ, ਇਹ ਦੇਖੀ ਖੜ ਫੁਕਰਾ।
ਚੱਲ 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 ਛੇਤੀ, ਉਹ ਸਾਲਿਆ ਚੱਲ। ਹੋ ਘੇਰ ਘੇਰ ਘੇਰਾ ਪਾ ਸਾਲੇ ਨੂੰ, ਪਾ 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 ਪਾ।
ਓ ਬਾਈ ਬਾਈ, ਓ ਬਾਈ,
ਓਏ ਓਏ, ਗੱਲ ਸੁਣ ਲਾ ਓਏ, ਆ ਮੋਟਰਸਾਈਕਲ ਸਾਡੇ ਹਵਾਲੇ ਕਰ ਦੇ, ਸਮਝ ਗਿਆ?
ਹਾਂ। ਉਹ ਵੀਰ।
ਬੁਲਟ ਖੜਾ ਕੇ ਸਮਾਨ ਮੇਰੇ ਹੱਥ ਪਰ ਰੱਖ ਆਪਣਾ, ਕੱਲ ਨੂੰ ਨਵਾਂ ਬੁਲਟ ਲੈ ਗਿਆ।
ਬਾਈ, ਬਾਈ ਨਹੀਂ। ਬਾਈ ਨਹੀਂ, ਮੈਨੂੰ ਤਾਂ ਆਹੀ ਪਸੰਦ ਹੈ ਬਾਈ।
ਤੇਰੀ ਕਿਆ ਸੋਚ ਰਿਹਾ?
ਉਹ ਵੀਰ ਨਾ ਨਾ ਯਾਰ, ਮੋਟਰਸਾਈਕਲ ਨਾ ਲੈ ਕੇ ਜਾਓ ਯਾਰ, ਉਹ ਮੋਟਰਸਾਈਕਲ ਨਾ ਲੈ ਕੇ ਜਾਓ ਤੁਸੀਂ, ਹੋਰ ਜੋ ਮਰਜ਼ੀ ਲੈ, ਮੋਟਰਸਾਈਕਲ ਨਹੀਂ ਯਾਰ, ਮੇਰੇ ਬਾਪੂ ਦੀ ਨਿਸ਼ਾਨੀ ਹੈ।
ਥੱਲੇ ਉੱਤਰ, ਥੱਲੇ ਉੱਤਰ। ਕਾਹਤੇ?
ਉਹ ਵੀਰ ਮਿੰਨਤ ਵਾਲੀ ਗੱਲ ਹੈ ਯਾਰ, ਇੱਕ ਪਹਿਲਾਂ ਵੀ ਤੇਰੇ ਵਰਗੇ ਮੁੰਡਾ ਦਾ ਮੈਂ ਬੁਲਟ ਨਵਾਂ ਲੈ ਕੇ ਆਇਆ, ਉਹ ਅਗਲੇ ਦਿਨ ਇਹ ਚੋਰੀ ਕਰ ਲੈ ਗਿਆ ਯਾਰ, ਮੇਰੇ ਹੱਥਾਂ 'ਚ ਤੇ ਖੋਹ ਲੈ ਗਿਆ।
ਤੇਰੇ ਕਹਿਣ ਦਾ ਕਾ ਮਤਲਬ ਹੈ ਮੈਂ ਚੋਰ ਆ?
ਉਹ ਯਾਰ ਨਹੀਂ ਯਾਰ ਵੀਰ, ਵੀਰ ਐਂ ਕਰ ਯਾਰ, ਤੂੰ ਜੇ ਤੂੰ ਚੋਰ ਵੀ ਨਹੀਂ ਹੈਗਾ, ਤੈਨੂੰ ਤਾਂ ਵੀ ਲੋੜ ਹੈ ਨਾ, ਤੂੰ ਹੋਰ ਕੁਝ ਮੰਗ ਲੈ, ਇਹ ਨਾ ਲੈ ਕੇ ਜਾਈਂ ਯਾਰ।
ਚਾਹ ਕਰ
ਮੋਟਰਸਾਈਕਲ ਤੇਰਾ,
ਹਾਂ।
ਉਹ ਚੱਲ ਟੈਂਕੀ ਖਾਲੀ ਕਰ ਇਹਦੀ
ਪੈਟਰੋਲ ਕੱਢਣ ਲੱਗਿਆ ਸੀ।
ਪੈਟਰੋਲ ਚਾਹੀਦਾ ਬਸ?
ਹਾਂ, ਕਿਉਂ?
ਉਹ ਲੈ ਪੈਟਰੋਲ ਤਾਂ ਬਥੇਰਾ, ਪੈਟਰੋਲ ਲੈ, ਪੈਟਰੋਲ ਤਾਂ ਬਥੇਰਾ ਬਾਈ।
ਤੈਨੂੰ ਕਾ ਲੱਗਿਆ ਸੀ ਮੋਟਰਸਾਈਕਲ ਚੋਰ ਹੈ? ਥੱਪੜ ਮਾਰੂ ਸਾਲੇ ਦੇ। ਕੱਢ ਤੇਲ ਕੱਢ।
ਪੈਟਰੋਲ ਸਾਲਿਆਂ ਨੇ ਕਰਨਾ ਕਿਆ ਏ? ਮੈਨੂੰ ਤਾਂ ਲੱਗਿਆ ਮੋਟਰਸਾਈਕਲ ਚੋਰੀ ਕਰਨ ਆਏ ਹੋਣੇ। ਚੱਲ ਮੋਟਰਸਾਈਕਲ ਦਾ ਬਚਿਆ, ਪੈਟਰੋਲ ਨੂੰ ਕਿਆ ਏ, 100 ਰੁਪਏ ਦਾ ਫੇਰ ਪਵਾ ਲਾਂਗੇ।
ਕੱਢ, ਸਾਰਾ ਕੱਢ ਲੈ। ਉਹ ਗੱਲ ਸੁਣ ਲੈ, ਪੈਟਰੋਲ ਅਸੀਂ ਸਾਰਾ ਕੱਢਣ ਲੱਗੇ ਆ, ਸਮਝ ਗਿਆ?
ਕੋਈ ਨਹੀਂ ਵੀਰ।
ਕੱਢ। ਤੇਰੀ ਕਿਸਮਤ ਚੰਗੀ ਸੀ ਕਾਕਾ, ਤੂੰ ਤਾਂ ਹੈ ਉਹ ਭਲੇ ਮਾਨਸ ਤਾਂ ਛੋਟੂ ਆ। ਜੇ ਕੋਈ ਹੋਰ ਹੁੰਦਾ ਨਾ ਫੁੱਦੂ ਫੜਾਕਾ, ਤਾਂ ਮੋਟਰਸਾਈਕਲ ਹੀ ਲੁੱਟ ਜਾਂਦੇ, ਸਮਝ ਗਿਆ? ਆਹ ਦੇਖ ਲੈ, ਤੇਲ ਕੱਢ ਰਹੇ ਆ।
ਟੱਕਣ
ਸਾਡੇ 'ਚ ਇਮਾਨਦਾਰੀ ਆ, ਇਮਾਨਦਾਰੀ ਆ।
ਟੱਕਣ ਲਾ, ਭੇਜ ਦੇ ਉਹਨਾਂ ਨੂੰ ਲਾਫੜੇ ਸਿੱਟ ਕੇ ਬਸ ਬਸ।
ਹਾਂ ਹਾਂ,
ਉਹ ਨਹੀਂ, ਇਹਦੇ ਥੱਪੜ ਲਾ ਦੋ ਚਾਰ, ਇਹ ਅੱਗੇ ਨਹੀਂ ਦੱਸੂਗਾ ਇਹ।
ਉਹ ਨਾ ਨਾ ਵੀਰ, ਨਾ ਨਾ ਯਾਰ, ਨਾ, ਤੁਸੀਂ ਤੇਲ ਲੈ, ਤੁਸੀਂ ਖੁਸ਼ ਰਹੋ ਬਸ।
ਤੂੰ ਚੱਲ ਯਾਰ, ਆਉਣਾ ਦਿਮਾਗ ਨਾ ਖਾ, ਟਾਈਮ ਖਰਾਬ ਕਰਿਆ ਸਾਲਾ ਸਾਡਾ।
ਹਾਂ ਠੀਕ ਆ ਬਾਈ,
ਉਹ ਫੜ ਸਾਲੇ ਨੂੰ, ਮੈਂ ਕਿਹਾ ਬਚ ਗਿਆ, ਕਿਸਮਤ ਚੰਗੀ ਸੀ ਤੇਰੀ।
ਸ਼ੁਕਰ ਹੈ। ਆ ਮੋਟਰਸਾਈਕਲ ਲੈ ਕੇ ਗਏ ਪਹਿਲਾਂ, ਬੁਲਟ ਗੈਪ ਹੋ ਗਿਆ। ਸਟਾਰਟ ਕਦੇ ਨਹੀਂ ਹੁੰਦਾ। ਉਹ ਦੇਖਾਂ ਤੇਲ ਕਿੰਨਾ, ਉਹ ਤੇਰੀ ਨੂੰ ਸਾਰੀ ਕੱਢ ਲੈ ਗਏ ਯਾਰ ਜੀ। ਚੱਲ ਐਂ ਕਰਦਾ ਫਿਰ, ਕਿਸੇ ਨੂੰ ਫੋਨ ਮਾਰਦਾ, ਮੰਗਾ ਲੈਂਦੇ ਆ ਤੇਲੇ, ਮੰਗਾਉਣਾ ਪੈਣਾ ਕਿਸੇ ਤੋਂ। ਮੋਟਰਸਾਈਕਲ ਦਾ ਬਚਿਆ, ਚੱਕ ਲੈ। ਇੱਕ ਤਾਂ ਲੋਕ ਟਾਈਮ ਪਾ ਫੋਨ ਹੀ ਨਹੀਂ ਚੱਕਦੇ, ਇੰਸਟਾ 'ਤੇ ਮੈਸੇਜ ਕਰਦਾ।
क्या कह के लोग आ रहे थे यहाँ?
यही क्या है, ड्राइवर लोग का स्ट्राइक है, ट्रांसपोर्ट बंद रहेगा तो पेट्रोल डीजल कैसे आएगा इधर? पेट्रोल डीजल ड्राई हो जाएगा तो माल नहीं मिलेगा ना उनको।
तो जब आप
ਹੈਂ, ਉਹ ਤੇਲ ਕਿਵੇਂ ਖਤਮ ਹੋ ਗਿਆ?
ਹਾਂ,
ਉਹ ਮੋਟਰਸਾਈਕਲ ਵੀ ਨਾਲੇ ਲੈ ਜਾਂਦੇ।
ਉਹ ਸਾਲਿਆ ਮੋਟਰਸਾਈਕਲ ਦਾ ਅਸੀਂ ਨੇ ਤੇਰੇ ਦਾ ਅਚਾਰ ਪਾਉਣਾ, ਸਾਨੂੰ ਤਾਂ ਤੇਲ ਚਾਹੀਦਾ ਤਾਂ ਸਾਨੂੰ 20 ਖੜੇ ਆ ਸਾਡੇ।
ਸਾਡੇ ਤਾਂ ਸਾਲੇ 20 ਖੜੇ।